ਅੱਜ ਦੀ ਕਹਾਣੀ ਮਹਾਰਾਣੀ ਦਾ ਨਿਆਂ। ਮਹਾਰਾਣੀ ਦੇਵੀ ਅਹਿਲਿਆ ਹੋਲਕਰ ਦੇ ਪੁੱਤਰ ਮਾਲੋਜੀ ਰਾਓ ਦਾ ਰਥ ਨਿਕਲਿਆ ਤਾਂ ਉਸ ਦੇ ਰਸਤੇ ਵਿੱਚ ਇੱਕ ਨਵਜਾਤ ਵੱਛਾ ਆ ਗਿਆ। ਗਾਂ ਉੱਥੇ ਹੀ ਸੜਕ ਕੰਢੇ ਵੱਛੇ ਤੋਂ ਕੁਝ ਦੂਰ ਖੜੀ ਸੀ। ਵੱਛਾ ਮਾਲੋਜੀ ਰਾਓ ਦੇ ਰਥ ਦੀ ਚਪੇਟ ਵਿੱਚ ਆ ਕੇ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਅਤੇ ਉੱਥੇ ਹੀ ਉਸ ਦੀ ਮੌਤ ਹੋ ਗਈ। ਮਾਲੋਜੀ ਰਾਓ ਦਾ ਰਥ ਅੱਗੇ ਨਿਕਲ ਗਿਆ। ਗਾਂ ਉੱਥੇ ਹੀ ਸੜਕ ਤੇ ਵੱਛੇ ਦੇ ਕੋਲ ਆ ਕੇ ਬੈਠ ਗਈ। ਥੋੜੀ ਦੇਰ ਬਾਅਦ ਅਹਿਲਿਆ ਬਾਈ ਉੱਥੋਂ ਲੰਘੇ ਤਾਂ ਉਹਨਾਂ ਨੇ ਮ੍ਰਿਤਕ ਵੱਛੇ ਕੋਲ ਬੈਠੀ ਗਾਂ ਨੂੰ ਦੇਖਿਆ ਤਾਂ ਉਹਨਾਂ ਨੂੰ ਸਮਝਦੇ ਦੇਰ ਨਾ ਲੱਗੀ ਕਿ ਕਿਸੇ ਦੁਰਘਟਨਾ ਵਿੱਚ ਵੱਛੇ ਦੀ ਮੌਤ ਹੋਈ ਹੈ। ਉਹਨਾਂ ਨੇ ਪਤਾ ਕਰਵਾਇਆ। ਸਾਰਾ ਘਟਨਾਕ੍ਰਮ ਪਤਾ ਲੱਗਣ ਤੇ ਅਹਿਲਿਆ ਬਾਈ ਨੇ ਦਰਬਾਰ ਵਿੱਚ ਮਾਲੋਜੀ ਰਾਓ ਦੀ ਪਤਨੀ ਮੀਨਾਬਾਈ ਨੂੰ ਪੁੱਛਿਆ, ਜੇਕਰ ਕੋਈ ਵਿਅਕਤੀ ਕਿਸੇ ਮਾਂ ਸਾਹਮਣੇ ਉਸਦੇ ਬੇਟੇ ਦੀ ਹੱਤਿਆ ਕਰ ਦੇਵੇ ਤਾਂ ਉਸ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ? ਮਾਲੋਜੀ ਰਾਓ ਦੀ ਪਤਨੀ ਨੇ ਜਵਾਬ ਦਿੱਤਾ, ਉਸ ਨੂੰ ਤਾਂ ਮੌਤ ਦੀ ਸਜ਼ਾ ਮਿਲਣੀ ਚਾਹੀਦੀ ਹੈ। ਅਹਿਲਿਆ ਬਾਈ ਨੇ ਮਾਲੋਜੀ ਰਾਓ ਦੇ ਹੱਥ ਪੈਰ ਬੰਨ੍ਹ ਕੇ ਉਸ ਨੂੰ ਸੜਕ ਤੇ ਪਾਉਣ ਨੂੰ ਕਿਹਾ ਅਤੇ ਫਿਰ ਉਹਨਾਂ ਨੇ ਆਦੇਸ਼ ਦਿੱਤਾ ਕਿ ਮਾਲੋਜੀ ਰਾਓ ਨੂੰ ਰਥ ਨਾਲ ਟਕਰਾ ਕੇ ਮੌਤ ਦੀ ਸਜ਼ਾ ਦਿੱਤੀ ਜਾਵੇ। ਕੋਈ ਵੀ ਸਾਰਥੀ ਇਹ ਕਾਰਜ ਕਰਨ ਨੂੰ ਤਿਆਰ ਨਹੀਂ ਸੀ। ਅਹਿਲਿਆ ਬਾਈ ਨਿਆਂ ਪਸੰਦ ਸਨ। ਕਹਿੰਦੇ ਹਨ ਕਿ ਜਦੋਂ ਕੋਈ ਸਾਰਥੀ ਅੱਗੇ ਨਾ ਆਇਆ ਤਾਂ ਉਹ ਆਪ ਇਸ ਕਾਰਜ ਲਈ ਰਥ ਤੇ ਸਵਾਰ ਹੋ ਗਏ। ਉਹ ਰਥ ਨੂੰ ਲੈ ਕੇ ਅੱਗੇ ਵਧੇ ਹੀ ਸਨ ਕਿ ਇੱਕ ਅਨੋਖੀ ਘਟਨਾ ਘਟੀ। ਉਹੀ ਗਾਂ ਰਥ ਦੇ ਸਾਹਮਣੇ ਆ ਕੇ ਖੜੀ ਹੋ ਗਈ। ਉਸ ਨੂੰ ਵਾਰ-ਵਾਰ ਹਟਾਇਆ ਜਾਂਦਾ, ਪਰ ਉਹ ਫਿਰ ਰਥ ਦੇ ਸਾਹਮਣੇ ਆ ਕੇ ਖੜੀ ਹੋ ਜਾਂਦੀ। ਇਹ ਦੇਖ ਕੇ ਮੰਤਰੀ ਨੇ ਮਹਾਰਾਣੀ ਨੂੰ ਕਿਹਾ, ਸ਼ਾਇਦ ਇਹ ਬੇਜ਼ੁਬਾਨ ਗਾਂ ਵੀ ਨਹੀਂ ਚਾਹੁੰਦੀ ਕਿ ਕਿਸੇ ਹੋਰ ਮਾਂ ਦੇ ਬੇਟੇ ਦੇ ਨਾਲ ਅਜਿਹਾ ਹੋਵੇ। ਉਹ ਤੁਹਾਡੇ ਕੋਲੋਂ ਮਾਲੋਜੀ ਰਾਓ ਲਈ ਤਰਸ ਦੀ ਭਿੱਖਿਆ ਮੰਗ ਰਹੀ ਹੈ। ਇੰਦੌਰ ਵਿੱਚ ਜਿਸ ਜਗ੍ਹਾ ਇਹ ਘਟਨਾ ਘਟੀ ਸੀ, ਉਹ ਸਥਾਨ ਅੱਜ ਵੀ ਆਡਾ ਬਾਜ਼ਾਰ ਦੇ ਨਾਂ ਨਾਲ ਜਾਣਿਆ ਜਾਂਦਾ ਹੈ।